ਮੈਂ ਗਿਆਨ ਸਿੰਘ, ਪਿੰਡ ਥੇਹ ਗੁਲਾਮ ਨਬੀ ਤੋਂ ਰਹਿਣ ਵਾਲਾ, ਨੌਸ਼ਹਿਰਾ ਨੇੜੇ ਚੜ੍ਹਦੇ ਨੂੰ ਕਿਲੋਮੀਟਰ ਦੂਰ ਥੇਹ ਗੁਲਾਮ ਨਬੀ ਪਿੰਡ ਆ। ਮੈਂ ਇੱਥੇ ਸੀ, ਮੈਂ ਆਪਣੇ ਮਾਲ ਛਾਵੇਂ ਬੱਧਾ ਸੀ। ਇੱਥੋਂ ਖਾਣ ਲੱਗਾ ਦੁਪਹਿਰ ਨੂੰ, ਰੱਸੇ ਖੋਲ੍ਹੇ ਤੇ ਸਾਡੇ ਲਾਗੇ ਹੀ ਸਾਡੇ ਕਿਸੇ ਦੀ ਖੂਹੀ ਆ, ਉਹਦੇ ਵਿੱਚ ਸਾਡੀ ਚੰਗੀ ਮੱਝ ਪੈ ਗਈ, ਉਹ ਵਿੱਚ ਡਿੱਗ ਕੇ ਮਰ ਗਈ ਆ। ਅਸੀਂ ਪ੍ਰਸ਼ਾਸਨ ਕੋਲ 19 ਤਰੀਕ ਦੀ ਮਰੀ ਆ, ਅਸੀਂ ਉਸ ਵੇਲੇ ਪੁਲਿਸ ਚੌਂਕੀ ਕੋਲ ਗਏ ਆ। ਉਹ ਆਂਹਦੇ, ਪਹਿਲੋਂ ਆਂਹਦੇ ਅਸੀਂ ਰਾਤ ਨਹੀਂ ਆਉਣੇ, ਹੁਣੇ ਆਉਣੇ, 6 ਕੁ ਵਜੇ ਆਉਣੇ ਆ, 7 ਵਜੇ ਆਉਣੇ ਆ। ਫੇਰ ਆਂਹਦੇ ਜੀ ਇੱਥੇ ਆ ਗਿਆ ਕੋਈ, ਅਸੀਂ ਆਏ ਨਹੀਂ। ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਗਰੀਬ ਆ ਜੀ, ਕਿੱਲਾ ਸਵਾ ਕਿੱਲਾ ਪੈਲੀ ਆ, ਡੰਗਰਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਨਾ ਉਹਨਾਂ ਸਾਨੂੰ ਦੱਸਿਆ ਵੀ ਉਹਨੂੰ ਕੱਢੋ, ਨਾ ਪੂਰੋ, ਨਾ ਕੁਛ ਦੇਣ। ਤੇ ਇਹ ਸਾਡੀ ਅਰਜ਼ ਮਨਜ਼ੂਰ ਕਰੋ। ਰਾਤੀ ਵੀ ਅਸੀਂ ਗਏ ਆ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ, ਹੁਣ ਵੀ ਅੱਜ ਵੀ ਸੱਦਿਆ ਵਾ, ਅਸੀਂ ਚੱਲੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਝੋਟੀ ਸੀ, ਨਵੇਂ ਦੁੱਧ ਹੋਈ, 3 ਮਹੀਨੇ ਹੋਏ ਸੀ, ਤੇ ਲੱਖ ਸਵਾ ਲੱਖ ਦੀ ਝੋਟੀ ਸੀ। ਬੇਸ਼ੱਕ ਉਹਦੀ ਆ ਕੇ ਵੇਖ ਲਓ, ਸਾਰੇ ਵੇਖਣ ਡਏ ਆ। ਤੇ ਇੰਨੇ ਸਾਡਾ ਲੱਖ ਸਵਾ ਲੱਖ ਦੀ ਇਹ ਝੋਟੀ ਜਿਹੜਾ ਨੁਕਸਾਨ ਹੋਇਆ ਵਾ, ਤੇ ਮੌਕੇ ਉੱਦਾਂ ਤੇ ਮਹਿੰਗੀਆਂ ਮਿਲਦੀਆਂ, ਮਾਲਵੇ ਦੀ ਝੋਟੀ ਪਹਿਲਾਂ। ਹਾਂਜੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਉਹਨਾਂ ਨੂੰ ਪੁੱਛੋ ਤੇ ਕੀ ਹੈ ਤੇ ਸਾਡਾ ਜੋ ਵਾਜਬ ਆ ਸਾਨੂੰ, ਉਹਨਾਂ ਕੋਈ ਕਾਰਵਾਈ 19 ਤਰੀਕ ਦੀ ਹੋਈ ਆ, ਅਜੇ ਵਿੱਚ ਪਈ ਆ, ਉਹ ਲਾਸ਼ ਖਰਾਬ ਹੋਣ ਡਈ। ਚਲੋ ਅਸੀਂ ਵੀ ਲੱਗ ਗਏ ਆ ਤੇ ਉਹਨਾਂ ਤੇ ਉਹ ਕੋਈ ਨਹੀਂ, ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨਾਂ ਕੀ ਕਰੀਏ ਕੀ ਨਹੀਂ। ਕੱਲ੍ਹ ਰਾਤੀ 6 ਵਜੇ ਸੱਦਿਆ ਗਏ ਤੇ ਉਹ ਪਾਰਟੀ ਨਹੀਂ ਆਈ, ਆਂਹਦੇ ਜੀ ਪਾਰਟੀ ਨਹੀਂ ਆਈ, ਉਹ ਐਉਂ ਆ ਜੀ। ਹੁਣ 10 ਵਜੇ ਸੱਦਿਆ, ਅਜੇ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਉਹਨਾਂ ਦਾ ਫੋਨ ਨਹੀਂ ਆਇਆ ਕੋਈ ਆਓ ਕਿ ਨਾ ਆਓ। ਤੇ ਕੋਈ ਗੱਲ ਨਹੀਂ, ਅਸੀਂ ਆਹ ਚੀਜ਼ ਅਸੀਂ ਆਪਣਾ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਕਿ ਸਾਡੀ ਇਹ ਪੁਲਿਸ ਪ੍ਰਸ਼ਾਸਨ ਸਾਡਾ ਕਰੇ, ਵਿੱਚੋਂ ਕਢਾਵੇ ਤੇ ਸਾਡਾ ਜੋ ਜਾਇਜ਼ ਸਾਨੂੰ ਦਵਾਇਆ ਜਾਏ। ਅਸੀਂ ਗਰੀਬ ਬੰਦੇ ਹਾਂ ਤੇ ਇਹ ਉੱਦਾਂ ਹੀ ਵਿੱਚ ਹੋਣ ਡਈ ਖਰਾਬ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡਾ ਕੋਈ ਹੱਲ ਕਰੇ।